ਅਰਸੋ ਇੱਕ ਬੜੀ ਵੱਡੀ ਘਟਨਾ ਹੋਈ ਸੀਗੀ ਖੰਨੇ ਦੇ ਏਰੀਆ ਦੇ ਵਿੱਚ ਜਿਹਦੇ ਵਿੱਚ 5 ਸਾਲ ਦਾ ਇੱਕ ਬੱਚਾ ਭਵਕਿਰਨ ਸਿੰਘ ਨੂੰ ਗਵਾ ਕੀਤਾ ਗਿਆ ਸੀਗਾ ਮਲੋਦ ਪਿੰਡ ਦਾ ਏਰੀਆ ਸੀਗਾ ਉਹ ਆਪਣੇ ਵੇੜੇ 'ਚ ਖੇਡ ਰਿਹਾ ਸੀਗਾ ਤੇ ਦੋ ਬੰਦਿਆਂ ਨੇ ਇਹਨੂੰ ਗਵਾ ਕੀਤਾ ਗਿਆ ਜਦੋਂ ਗਵਾਹ ਹੋਇਆ ਤੇ ਕੰਟਰੋਲ ਰੂਮਸ ਤੇ ਪੂਰੇ ਪੰਜਾਬ 'ਚ ਅਲਰਟ ਕੀਤਾ ਗਿਆ ਤੇ ਸਾਰੀਆਂ ਪੁਲਿਸ ਪਾਰਟੀਆਂ ਨਾਕਿਆਂ ਨੂੰ ਅਲਰਟ ਕੀਤਾ ਗਿਆ ਜਿਹਦੇ ਵਿੱਚ ਬਾਅਦ ਚ ਸਾਨੂੰ ਪਤਾ ਲੱਗਿਆ ਵੀ ਇਹਨਾਂ ਦੀ ਮੂਵਮੈਂਟ ਸਾਡੇ ਇਲਾਕੇ ਚ ਹੋਈ ਹੈ ਇਹਦੇ ਵਿੱਚ ਫਿਰ ਅਸੀਂ SPD ਸਾਡੀ CI ਦੀ ਟੀਮਾਂ ਸਾਈਬਰ ਸੈਲ ਦੀਆਂ ਟੀਮਾਂ ਨੂੰ ਤਾਸ ਦਿੱਤਾ ਗਿਆ ਤੇ ਲੇਟ ਨਾਈਟ ਸਾਨੂੰ ਕੁਝ ਫੁਟੇਜ ਇਦਾਂ ਦੀ ਮਿਲੀਆਂ ਵਿੱਚ ਇਸ ਚ ਉਹ ਬੰਦੇ ਮੂੰਹ ਤੇ ਕਵਰ ਪਾਇਆ ਹੋਇਆ ਤੇ ਆਇਡੈਂਟੀਫਾਈ ਹੋਏ ਵੀ ਇਹੀ ਸ਼ੱਕੀ ਬੰਦੇ ਆ ਨਾਈਟ ਅਸੀਂ ਪਰਸੋਂ ਰਾਤ ਚਲਦੇ ਰਹੇ ਚਲਦੇ ਰਹੇ ਤੇ ਅਸੀਂ ਕਾਫੀ ਸੀਸੀਟੀਵੀ ਫੁਟੇਜ ਦੇਖੀਆਂ ਉਸ ਤੋਂ ਬਾਅਦ ਸਾਨੂੰ ਕੁਝ ਬੰਦੇ ਉਹ ਨਦੀਨਪੋਰਟ ਕੋਈ ਖੰਨਾ ਪੁਲਿਸ ਨੇ ਟੈਕਨੀਕਲੀ ਇਨਪੁਟ ਸ਼ੇਅਰ ਕੀਤੀਆਂ ਫਿਰ ਇਹਦੀ ਪੂਰੀ ਜਿਹੜੀ ਸੀਗੀ ਇੱਕ ਟੀਮ ਬਣੀ ਜਿਹਦੇ ਵਿੱਚ ਖੰਨਾ ਪੁਲਿਸ ਮਲੇਰਕੋਟਲਾ ਪੁਲਿਸ ਤੇ ਪਟਿਆਲਾ ਪੁਲਿਸ ਡੀਆਈਜੀ ਸਾਡੇ ਮਨਦੀਪ ਸਿੱਧੂ ਸਰ ਦੇ ਉਹ ਸੁਪਰਵਾਈਜ਼ ਕਰ ਰਹੇ ਸੀਗੇ ਇਹਦੇ ਵਿੱਚ ਸਾਨੂੰ ਨੇ ਕੱਲ ਦੁਪਹਿਰ ਬਾਅਦ ਜਾ ਕੇ ਦੋ ਬੰਦੇ ਅਸੀਂ ਰਾਉਂਡ ਅਪ ਕੀਤੇ ਜਿਹੜੇ ਕਿ ਮੇਨ ਕਿਊ ਸੀਗੇ ਇੱਕ ਚਸਪੀਦ ਨਾਂ ਦਾ ਬੰਦਾ ਹੋਰ ਹੈ ਜਿਹੜਾ ਉਹਨਾਂ ਦੇ ਪਿੰਡ ਦਾ ਹੀ ਸੀਗਾ ਤੇ ਕੈਨੇਡਾ ਤੋਂ ਆਇਆ ਹੋਇਆ ਸੀਗਾ ਇਹਨਾਂ ਨੇ ਫਰੋਤੀ ਮੰਗੀ ਸੀਗੀ ਉਸ ਤੋਂ ਬਾਅਦ ਆਇਡੈਂਟੀਫਾਈ ਕੀਤਾ ਬਾਅਦ ਚ ਸਮਝ ਜਦੋਂ ਗੱਡੀ ਦਾ ਪਤਾ ਲੱਗਿਆ ਸੋ ਗੱਡੀ ਜਦੋਂ ਪਤਾ ਲੱਗੀ ਵੀ ਫੋਰਚੂਨਰ ਗੱਡੀ ਹੈ ਪਟਿਆਲੇ ਦੇ ਏਰੀਆ ਦੇ ਵਿੱਚ ਹੈ ਫਿਰ ਉਹ ਕੰਟਰੋਲ ਰੂਮ ਦੇ ਵਿੱਚ ਮੈਸੇਜ ਸ਼ੇਅਰ ਕੀਤਾ ਗਿਆ ਸਾਡੇ ਗਰੁੱਪ 'ਚ ਮੈਸੇਜ ਸ਼ੇਅਰ ਕੀਤਾ ਗਿਆ ਤੇ ਡੀਆਈਜੀ ਸਾਹਿਬ ਸੁਪਰਵਾਈਜ਼ ਕਰ ਰਹੇ ਸੀਗੇ ਮਾਨਯੋਗ ਡੀਜੀਪੀ ਸਾਹਿਬ ਵੀ ਇਸ ਨੂੰ ਮਿੰਟ ਟੂ ਮਿੰਟ ਮੋਨਿਟਰ ਕਰ ਰਹੇ ਸੀ ਸੀਐਨ ਸਾਹਿਬ ਵੀ ਮੋਨਿਟਰ ਕਰ ਰਹੇ ਸੀਗੇ ਤੇ ਜਦੋਂ ਪਤਾ ਲੱਗਿਆ ਵੀ ਬੱਚਾ ਉਸ ਗੱਡੀ 'ਚ ਹੈ ਤੇ ਨਾਲ ਦੀ ਨਾਲ ਮੈਸੇਜ ਕੀਤਾ ਫਿਰ ਜਿਹੜੀ ਸੀਆਈ ਪਟਿਆਲੇ ਦੀ ਟੀਮ ਸੀਗੀ ਉਹਨਾਂ ਨੇ ਉੱਥੇ ਜਾ ਕੇ ਉਹਨਾਂ ਨੂੰ ਬੱਚੇ ਨੂੰ ਰਿਕਵਰ ਕੀਤਾ ਤੇ ਜਿਹੜੀ ਕ੍ਰਾਸ ਫਾਇਰਿੰਗ ਦੇ ਵਿੱਚ ਉਹ ਕੱਲ ਸਾਰਿਆਂ ਨੂੰ ਪਤਾ ਹੈ ਵੀ ਉਹ ਨਿਊਟਰਲਾਈਜ਼ ਕੀਤਾ ਗਿਆ ਬੰਦਾ ਉਸ ਤੋਂ ਬਾਅਦ ਜਿਹੜੇ ਜਿਹੜੇ ਮਲੇਰਕੋਟੇ ਪੁਲਿਸ ਨੇ ਦੋ ਬੰਦੇ ਅਰੈਸਟ ਕੀਤੇ ਸੀਗੇ ਫਿਰ ਇੱਕ ਮੈਸੇਜ ਆਂਦਾ ਵੀ ਇਨਾਂ ਕੋਲ ਇੱਕ ਵੈਪਨ ਹੋਣ ਵੈਪਨ ਹੋਣ ਦਾ ਹੈਗਾ ਸ਼ੰਕਾ ਹੈਗੀ ਹੈ ਉਹਦੇ ਵਿੱਚ ਫਿਰ ਸਾਡੀਆਂ ਜਿਹੜੀ ਐਸਐਚਓ ਗੁਰਪ੍ਰੀਤ ਡੀਐਸਪੀ ਦਵਿੰਦਰ ਦੀ ਇੱਕ ਟੀਮਾਂ ਬਣਾਈਆਂ ਸੀ ਇਨਚਾਰਜ ਦੀਆਂ ਤੇ ਵੈਪਨ ਰਿਕਵਰ ਕਰਨ ਜਦੋਂ ਜਾ ਰਹੇ ਸੀਗੇ ਉਥੇ ਜਿਹੜਾ ਬੰਦਾ ਜਾ ਰਿਹਾ ਸੀਗਾ ਜਿਹੜਾ ਸੀਗਾ ਹਰਪੀਤ ਇਹਨੇ ਜਦੋਂ ਵੈਪਨ ਉਥੋਂ ਚੱਕਿਆ ਤੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਕ੍ਰਾਸ ਫਾਇਰਿੰਗ ਦੇ ਵਿੱਚ ਇਹਦੇ ਲੱਤ ਤੇ ਗੋਲੀ ਵਜੀ ਇਸ ਨੂੰ ਪਹਿਲੇ ਸਿਵਲ ਹਸਪੀਟਲ ਫਿਰ ਰਜਿੰਦਰਾ ਹਸਪੀਟਲ ਐਡਮਿਟ ਕਰਾਇਆ ਗਿਆ ਟੋਟਲ ਇਹਦੇ ਵਿੱਚ ਤਿੰਨ ਮੁੱਲਜਨ ਸੀਗੇ ਜਿਹੜਾ ਕਿ ਕੱਲ ਇੱਕ ਨਿਊਟਰਲਾਈਜ਼ ਹੋ ਗਿਆ ਦੋ ਸੀਗੇ ਇੱਕ ਰਵਿੰਦਰ ਸੀਗਾ ਇੱਕ ਹਰਪੀ ਸੀਗਾ ਉਹ ਉਹਨਾਂ ਦੀ ਵੀ ਰੈਸਟ ਕੀਤੀ ਗਈ ਹੈ ਤੇ ਮੌਕੇ ਤੇ ਜਿਹੜਾ ਦੇਸੀ ਆਪਣਾ ਬੱਤੀਬੋਰ ਦਾ ਪਿਸਤਲ ਰਿਕਵਰ ਕੀਤਾ ਗਿਆ ਨਾਲ ਤਿੰਨ ਲਾਈਵ ਕਾਟਰ ਰਿਕਵਰ ਕੀਤੇ ਗਏ ਤਾਂ ਫਰੋਤੀ ਕਿੰਨੀ ਮੰਗੀ ਸੀ ਫਰੋਤੀ ਇਹਨਾਂ ਨੇ ਪਹਿਲੇ ਕਰੋੜ ਰੁਪਏ ਮੰਗੀ ਸੀਗੀ ਤੇ ਇਸ ਕਰਕੇ ਫਿਰ ਬਾਅਦ ਚੋਂ 30 ਲੱਖ ਮੰਗ ਲਾਗੇ ਕਦੀ ਕਿੰਨਾ ਮੰਗ ਲਾਗੇ ਤੇ ਉਹ ਜਿਹੜੀ ਫਰੋਤੀ ਦਾ ਫੋਨ ਆ ਰਿਹਾ ਸੀਗਾ ਉਹ ਉਹਨਾਂ ਦੇ ਪੇਰੈਂਟਸ ਨੂੰ ਆ ਰਿਹਾ ਸੀਗਾ ਬਾਹਰਲੇ ਨੰਬਰ ਤੋਂ ਵਾਰੀ ਵਾਰੀ ਆ ਰਿਹਾ ਸੀਗਾ ਸੋ ਇਹਦੇ ਵਿੱਚ ਮਾਨਯੋਗ ਸੀਐਮ ਸਾਹਿਬ ਤੇ ਔਰ ਪੰਜਾਬ ਸਰਕਾਰ ਡੀਜੀਪੀ ਸਾਹਿਬ ਨੇ ਵੀ ਪੂਰੀ ਪੁਲਿਸ ਪਾਰਟੀ ਨੂੰ 10 ਲੱਖ ਰੁਪਏ ਨਾਮ ਦਿੱਤਾ ਤੇ ਸਾਰਿਆਂ ਨੂੰ ਰਿਵਾਰਡ ਦਿੱਤੇ ਤੇ ਕਿਉਂਕਿ ਸਾਰੇ ਰੇਂਜ ਦੇ ਅਫਸਰਾਂ ਨੂੰ ਤੇ ਖੰਨਾ ਪੁਲਿਸ ਦੇ ਅਫਸਰਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਬੱਚੇ ਨੂੰ ਸਹੀ ਤਰ੍ਹਾਂ ਰਿਕਵਰ ਕਰਾ ਕੇ ਉਹਦੀ ਮਾਂ ਦੇ ਗੋਦੀ ਚ ਫੇਰ ਬਿਠਾਇਆ ਤੇ ਕੱਲ ਸਾਰਿਆਂ ਨੇ ਵੀ ਉਹ ਦੇਖਿਆ ਕਿ ਬੜਾ ਅੱਛਾ ਪੁਲਿਸ ਨੇ ਕੰਮ ਕੀਤਾ ਤੇ ਪੰਜਾਬ ਸਰਕਾਰ ਨੂੰ ਵੀ ਲੋਕਾਂ ਨੇ ਬੜਾ ਐਪਰੀਸ਼ੀਏਟ ਕੀਤਾ ਤੇ ਮਨਜੋਗ ਸੀਐਮ ਸਾਹਿਬ ਨੇ ਸਪੈਸ਼ਲੀ ਡੀਜੀ ਸਾਹਿਬ ਨੇ ਨਾਲ ਸਾਰੀ ਪੁਲਿਸ ਪਾਰਟੀ ਨੂੰ ਬੜਾ ਸ਼ਲਾਘਾਯੋਕ ਕੰਮ ਕਰਨ ਦਾ ਇਨਾਮ ਵੀ ਦਿੱਤਾ। ਸਰ ਮਲੇਕੁਲਾ ਪੁਲਿਸ ਦਾ ਕਿੱਡਾ ਗੁੱਡ ਟਾਸਕ ਸੀ ਬੱਚੇ ਨੂੰ ਬਚਾਉਣਾ ਤੇ ਬਾਕੀ ਪਹਿਲ ਕਰਮੀ ਕਰਨੀ। ਜਦੋਂ ਦੱਸਿਆ ਤੁਹਾਨੂੰ ਸਾਡੇ ਏਰੀਆ 'ਚ ਇਹਨਾਂ ਦੇ ਫੁੱਟਪ੍ਰਿੰਟਸ ਆਏ ਤੇ ਉਦੋਂ ਹੀ ਅਸੀਂ ਅਲਰਟ ਕਰ ਕਰਤਾ ਸੀਗਾ ਤੇ ਬੜਾ ਐਕਸੈਂਸਿਟਿਵ ਆਪਰੇਸ਼ਨ ਸੀਗਾ ਕਿਉਂਕਿ ਬੱਚਾ ਸਹੀ ਸਲਾਮਤ ਉਹਨਾਂ ਦੇ ਪੇਰੈਂਟਸ ਨੂੰ ਹਵਾਲਾ ਕਰਨਾ ਬੜਾ ਵੱਡਾ ਇੱਕ ਟਾਸਕ ਹੁੰਦਾ ਹੈ ਕਿਉਂਕਿ ਬੱਚਾ 6-7 ਸਾਲ ਦਾ ਸੀਗਾ ਬੱਚੇ ਨੂੰ ਕੁਝ ਵੀ ਕਰ ਸਕਦੇ ਸੀਗੇ। ਤੋਂ ਬੜਾ ਕੋਆਰਡੀਨੇਸ਼ਨ ਬੜਾ ਅੱਛਾ ਕੋਆਰਡੀਨੇਸ਼ਨ ਨਾਲ ਇੱਕ ਆਪਰੇਸ਼ਨ ਕੀਤਾ ਗਿਆ। ਤੇਰੀ ਟੋਟਲ ਉਪਰ ਡੀਜੀਪੀ ਸਾਹਿਬ ਸੁਪਰਵਾਈਜ਼ ਕਰ ਰਹੇ ਸੀ ਡੀਆਈਜੀ ਰੇਂਜ ਕਰ ਰਹੇ ਸੀ ਤਿੰਨੋਂ ਐਸਐਸਪੀ ਬਾਕੀ ਅਫਸਰ ਸਾਰੇ ਕਰ ਰਹੇ ਸੀ ਜਿਹੜਾ ਕਿਉਸਟਾਸਰ ਉਹ ਜ਼ਖਮੀ ਹੋਏ ਇੱਕ ਦੱਸਿਆ ਜਿਹੜਾ ਮੇਨ ਕਿਉਸਡੇ ਦੇ ਲਾਤੇ ਗੋਲੀ ਵੱਜੀ ਹੈ ਜਿੰਨੂੰ ਜਿਹੜਾ ਰਾਤ ਜਿਹੜਾ ਹੋਇਆ ਇਨਕਾਊਂਟਰ ਉਹਦੇ ਵਿੱਚ ਲਾਤੇ ਗੋਲੀ ਵੱਜੀ ਉਹਨੂੰ ਰਜਿੰਦਰ ਹਸਪੀਟਲ ਦਾਖਲ ਕਰਾਇਆ ਗਿਆ ਸਰ ਆਪਣੇ ਵੀ ਜਵਾਨ ਜ਼ਖਮੀ ਹੋਏ ਸੀ ਤੇ ਉਹਨਾਂ ਦੀ ਹਾਲਤ ਉਹ ਪਟਿਆਲਾ ਪੁਲਿਸ ਦੇ ਜਿਹੜਾ ਇਨਕਾਊਂਟਰ ਹੋਇਆ ਸੀ ਉਹਨਾਂ ਦੇ ਜਵਾਨ ਨਾਲ ਪੁਲਿਸ ਦੇ ਸਾਡੇ ਮੁਲਾਜ਼ਮ ਜਿਹੜੇ ਜ਼ਖਮੀ ਹੋਏ ਸੀ ਉਹਨਾਂ ਉਹ ਠੀਕ ਨੇ ਆਊਟ ਆਫ ਡੇਂਜਰ ਨੇ ਤੇ ਉਹਨ ਸਰ ਕਹਾਣਾ ਸਰ ਦੇ ਕਿ ਦੋ এনਕਾਊਂਟਰ ਹੋਏ ਸਰ ਪਹਿਲਾ ਕਿਉਂ ਸਹੀ ਹਾਂ ਇਹਦੇ ਵਿੱਚ ਟੋਟਲ ਦੋ ਇਨਕਾਊਂਟਰ ਹੋਏ ਆ ਇੱਕ ਬੰਦਾ ਟੋਟਲੀ ਨਿਊਟਰਲਾਈਜ਼ ਕੀਤਾ ਗਿਆ ਇੱਕ ਦੇ ਬੰਦੇ 'ਚ ਲਾਤੇ ਗੋਲੀ ਵੱਜੀ ਸਰ ਜਿਹੜੇ ਲੋਕ ਸੌਖਾ ਤਰੀਕਾ ਲੱਭਦੇ ਨੇ ਜਿਸ ਤਰ੍ਹਾਂ ਫਰੋਤੀ ਮੰਗ ਕੇ ਮਤਲਬ ਕਰਦੇ ਨੇ ਕੀ ਤੁਸੀਂ ਸੋ ਇਹ ਇੱਕ ਮੈਸੇਜ ਹੈ ਪੰਜਾਬ ਸਰਕਾਰ ਵੱਲੋਂ ਵੀ ਤੇ ਪੁਲਿਸ ਵੱਲੋਂ ਵੀ ਕੋਈ ਵੀ ਪੰਜਾਬ ਦੇ ਵਿੱਚ ਕੋਈ ਵੀ ਇਦਾਂ ਦਾ ਫਰੋਤੀਆਂ ਦਾ ਕੰਮ ਨਹੀਂ ਚੱਲੂਗਾ ਜੋ ਚੱਲੂਗਾ ਤੇ ਉਹਨਾਂ ਦਾ ਮਾੜਾ ਹਸ਼ਰ ਹੋਊਗਾ ਉਹ ਨਿਊਟਰਲਾਈਜ਼ ਕੀਤੇ ਜਾਣਗੇ ਇਸ ਕਰਕੇ ਚੰਗੇ ਕੰਮ ਕਰੋ ਇਸ ਕਮਾਂ ਚ ਕੁਛ ਨਹੀਂ ਪਿਆ ਸਾਰਿਆਂ ਨੇ ਦੇਖਿਆ ਤੇ ਨਾਲ ਨਾਲ ਮੈਂ ਵੀ ਕਹਿਣਾ ਚਾਹਣਾ ਨਸ਼ਿਆਂ ਤੋਂ ਵੀ ਬਾਹਰ ਆਓ ਕਿਉਂਕਿ ਨਸ਼ਿਆਂ ਦੇ ਖਿਲਾਫ ਵੀ ਬੜਾ ਸਖਤ ਐਕਸ਼ਨ ਚੱਲ ਰਿਹਾ ਸਰ ਕੋਈ ਕ੍ਰਿਮੀਨਲ ਰਿਕਾਰਡ ਹੈ ਨਾ ਕਿਦਾਂ ਇਹਨਾਂ ਦਾ ਹਜੇ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਅਸੀਂ ਚੈੱਕ ਕਰ ਰਹੇ ਹਾਂ ਕਿਉਂਕਿ ਹਜੇ ਇਹਨਾਂ ਦੀ ਅਰੈਸਟ ਪਈ ਹੈ ਉਹਨਾਂ ਤੋਂ ਡਿਟੇਲ ਚ ਜਦੋਂ ਰਿਮਾਂਡ ਤੇ ਲਵਾਂਗੇ ਪੁੱਛ ਕੇ ਉਸ ਤੋਂ ਬਾਅਦ ਹੀ ਡਿਟੇਲ ਪਤਾ ਲੱਗੂ ਕੈਨੇਡਾ ਤੋਂ ਕਿੰਨਾ ਸਮਾਂ ਪਹਿਲਾਂ ਆਇਆ ਸੀ ਜੀ ਇਹ ਜਿਹੜਾ ਥੋੜੀ ਦੇਰੀ ਉਹਨਾਂ ਦੇ ਪਿੰਡ 'ਚ ਰਹਿੰਦਾ ਸੀ ਥੋੜੀ ਦੇਰ ਪਹਿਲਾਂ ਹੀ ਆਇਆ ਸੀ ਕੈਨੇਡਾ ਇਹ ਨੰਬਰ ਕਿੱਨੇ ਕਰਦੇ ਇਹ ਬਾਹਰਲੇ ਹੀ ਨੰਬਰ ਯੂਜ਼ ਕਰ ਰਹੇ ਸੀਗੇ ਪਲੱਸ 1 ਤੋਂ ਜਿਹੜੇ ਹੁੰਦੇ ਇੰਟਰਨੈਸ਼ਨਲ ਨੰਬਰ ਹੁੰਦੇ ਆ ਉਹੀ ਨੰਬਰ ਤੋਂ ਇਹ ਜਿਆਦਾ ਜਸਪੀਦ ਯੂਜ਼ ਕਰ ਰਹੇ ਸੀਗੇ ਕੈਨੇਡਾ ਕਿੰਨੇ ਸਮੇਂ ਤੋਂ ਰਹਿ ਰਿਹਾ ਸੀ ਉਹ ਹੁਣ ਅਸੀਂ ਡਿਟੇਲਸ ਪੁੱਛਗਿਸ਼ ਕਰਾਂਗੇ ਕਿਉਂਕਿ ਉਹ ਜਦੋਂ ਰਾਤ ਕੱਲ ਤਾਂ ਜਿਹੜਾ ਆਪਰੇਸ਼ਨ ਹੋਇਆ ਨਿਊਟਰਲਾਈਜ਼ ਹੀ ਹੋ ਗਿਆ ਤੇ ਬਾਕੀ ਹੁਣ ਇਹਨਾਂ ਤੋਂ ਰਿਮਾਂਡ ਤੋਂ ਪੁੱਛਗਿਸ਼ ਕਰਾਂਗੇ ਧੰਨਵਾਦ ਧੰਨਵਾਦ ਥੈਂਕ ਯੂ